ਬੱਚਿਆਂ ਨੂੰ ਸਕੂਲ ਵਿੱਚ ਮਿਲਣੇ ਚਾਹੀਦੇ ਸੀ ਫਲ, ਲੇਕਿਨ ਉਹ ਫਲ ਆਖਰ ਕੌਣ ਖਾ ਗਿਆ? ਜਿਹੜਾ ਫਲ ਮਹੀਨੇ ਵਿੱਚ 4 ਵਾਰੀ ਮਿਲਣਾ ਚਾਹੀਦਾ ਏ, ਉਹ ਸਾਲ ਵਿੱਚ ਸਿਰਫ 2 ਤੋਂ 3 ਵਾਰ ਹੀ ਮਿਲਿਆ। ਖਬਰ ਹੈ Lehragaga ਦੀ। ਪਿੰਡ ਲਹਿਲ ਕਲਾਂ ਦੇ ਪ੍ਰਾਇਮਰੀ ਸਕੂਲ ਦੇ ਮੁਖੀ ਉੱਪਰ ਇਲਜ਼ਾਮ ਹੈ ਕਿ ਬੱਚਿਆਂ ਨੂੰ ਮਿੱਡ ਡੇ ਮੀਲ ਦੇ ਵਿੱਚ ਮਿਲਣ ਵਾਲਾ ਹਫ਼ਤਾਵਾਰੀ ਫਲ ਨਹੀਂ ਦਿੱਤਾ ਗਿਆ। ਨਿਯਮ ਮੁਤਾਬਿਕ ਬੱਚਿਆਂ ਨੂੰ ਮਹੀਨੇ ਵਿੱਚ 4 ਵਾਰ ਫਲ ਮਿਲਣਾ ਚਾਹੀਦਾ ਹੈ, ਲੇਕਿਨ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਸਾਲ ਦੇ ਵਿੱਚ ਕੇਵਲ 2 ਤੋਂ 3 ਵਾਰ ਹੀ ਫਲ ਦਿੱਤਾ ਗਿਆ ਹੈ। ਪਿੰਡ ਪੰਚਾਇਤ ਨੇ ਸਕੂਲ ਮੈਨੇਜਮੈਂਟ ਕਮੇਟੀ ਤੇ ਪਿੰਡ ਦੀ ਪੰਚਾਇਤ, ਸਕੂਲ ਮੈਨੇਜਮੈਂਟ ਕਮੇਟੀ ਤੇ ਪਿੰਡ ਵਾਸੀਆਂ ਨੇ ਮਤਾ ਪਾ ਕੇ ਸਕੂਲ ਮੁਖੀ ਦੀ ਬਦਲੀ ਤੇ ਕਾਰਵਾਈ ਦੀ ਮੰਗ ਕੀਤੀ ਹੈ। ਸਕੂਲ ਮੁਖੀ ਇਲਜ਼ਾਮਾਂ ਤੋਂ ਬਾਅਦ ਕੈਮਰੇ ਅੱਗੇ ਨਹੀਂ ਆ ਰਹੀ ਹੈ ਤੇ ਹਰ ਰੋਜ਼ ਛੁੱਟੀ ਲਾ ਰਹੀ ਹੈ। ਇਹ ਵੀ ਦੋਸ਼ ਲੱਗੇ ਨੇ ਕਿ ਜ਼ਿਲ੍ਹਾ ਪੱਧਰ ਦੀ ਹੋਣ ਵਾਲੀਆਂ ਖੇਡਾਂ ਦੇ ਵਿੱਚ ਚੁਣੇ ਗਏ ਬੱਚਿਆਂ ਨੂੰ ਵੀ ਉਹ ਨਹੀਂ ਲੈ ਕੇ ਗਈ, ਜਿਸ ਦੇ ਨਾਲ ਬੱਚਿਆਂ ਦਾ ਖਾਸਾ ਨੁਕਸਾਨ ਹੋਇਆ ਹੈ। ਹੁਣ ਸਾਰਿਆਂ ਦੀ ਮੰਗ ਹੈ ਕਿ ਸਕੂਲ ਮੁਖੀ ਦੀ ਬਦਲੀ ਕੀਤੀ ਜਾਵੇ ਤੇ ਪੂਰੀ ਜਾਂਚ ਹੋਵੇ।
ਸੀ ਕਿਹੜੀ ਕਿਹੜੀ ਖੇਡ ਲਈ ਹੋਈ ਸੀ ਤੇ ਕਿੰਨੇ ਜਣਿਆਂ ਦੀ ਹੋਈ ਸੀ?
ਅਸੀਂ ਚਾਰ ਜਾਣੇ ਹਾਂ। ਮੇਰਾ ਨਾਂ ਅਰਸ਼ਨੂਰ ਸਿੰਘ ਹੈ। ਮੇਰੀ ਐਥਲੀਟ ਤੇ ਲੌਂਗ ਜੰਪ 'ਚ ਰੇਸ ਹੋਈ ਤੀ। ਪ੍ਰਭਜੋਤ, ਉਹਦੀ ਐਥਲੀਟ ਤੇ ਲੌਂਗ ਜੰਪ 'ਚ ਹੋਈ ਸੀ। ਅਮਨਦੀਪ ਦੀ ਰਿਲੇਅ 'ਚ ਹੋਈ ਸੀ। ਹੈਰੀ ਦੀ 200 ਮੀਟਰ 'ਤੇ ਐਥਲੀਟ 'ਚ ਹੋਈ ਸੀ ਜੀ।
ਤੇ ਖੇਡਣ ਗਏ ਨਹੀਂ ਫਿਰ ਤੁਸੀਂ?
ਨਾ ਜੀ।
ਕਿਉਂ?
ਸਕੂਲ ਵੱਲੋਂ ਨਹੀਂ ਭੇਜਿਆ ਗਿਆ ਜੀ।
ਭੇਜਿਆ ਨਹੀਂ ਗਿਆ?
ਨਾ ਜੀ।
ਕਾਰਨ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ।
ਪ੍ਰਭਜੋਤ, ਸਕੂਲ ਦੇ ਵਿੱਚ ਮਿੱਡ ਡੇ ਮੀਲ ਦੇ ਵਿੱਚ ਤੁਹਾਨੂੰ ਜਿਹੜਾ ਹਫਤੇ ਦੇ ਵਿੱਚ ਇੱਕ ਦਿਨ ਫਲ ਮਿਲਣਾ ਹੁੰਦਾ, ਮਿਲਦਾ ਉਹ?
ਹਾਂਜੀ।
ਮਿਲਦਾ ਨਹੀਂ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਮਿਲੇ ਨੂੰ?
6-7 ਮਹੀਨੇ ਹੋ ਗਏ ਜੀ।
ਮੇਰਾ ਨਾਮ ਜੀ ਅਰਸ਼ਨੂਰ ਹੈ ਜੀ, ਮੇਰੀ 5th class ਹੈ ਜੀ।
ਅੱਛਾ, ਇੱਥੇ ਸਕੂਲ ਦੇ ਵਿੱਚ ਮਿੱਡ ਡੇ ਮੀਲ ਦੇ ਵਿੱਚ ਤੁਹਾਨੂੰ ਫਰੂਟ ਮਿਲਦਾ ਹੈਗਾ, ਕੋਈ ਫਲ?
ਨਾ ਜੀ, ਨਾ ਜੀ।
ਕਿੰਨਾ ਟਾਈਮ ਹੋ ਗਿਆ ਮਿਲੇ ਨੂੰ?
6 ਕੁ ਮਹੀਨੇ ਹੋ ਗਏ ਜੀ।
ਅੱਛਾ, ਕੀ ਮਿਲਿਆ?
ਮਾਮਲਾ ਸਰ ਇਸ ਤਰ੍ਹਾਂ ਹੈ, ਸਾਡੇ ਸਕੂਲ, ਸਾਡੇ ਪਿੰਡ ਦਾ ਇੱਕ ਹੋਣਹਾਰ ਖਿਡਾਰੀ ਹੈ ਅਰਸ਼ਨੂਰ ਸਿੰਘ, ਉਹ ਐਥਲੈਟਿਕ ਕਰਦਾ ਹੈ। ਉਹਦੀ ਸਿਲੈਕਸ਼ਨ ਜ਼ਿਲ੍ਹਾ ਪੱਧਰੀ ਖੇਡਾਂ ਵਿੱਚ ਹੋਈ ਸੀ ਤੇ ਉਹਨਾਂ ਨੂੰ ਜਦੋਂ ਗੇਮਾਂ 'ਚ ਨਾ ਲਿਜਾਇਆ ਗਿਆ, ਉਹਨਾਂ ਦੇ ਪੇਰੈਂਟਸ ਸਾਡੇ ਕੋਲ ਆਏ ਕਿ ਸਾਡੇ ਬੇਟੇ ਦੀਆਂ ਗੇਮਾਂ ਨੇ ਜਿਹੜੀਆਂ ਉਹ ਮਿਸ ਕਰਵਾ ਦਿੱਤੀਆਂ ਗਈਆਂ, ਆਪਾਂ ਕਾਰਨ ਪਤਾ ਕਰਨਾ ਜਾ ਕੇ ਸਕੂਲ 'ਚ ਕੀ ਗੱਲਬਾਤ ਹੋਈ ਹੈ। ਜਦੋਂ ਅਸੀਂ ਸਕੂਲ ਮੁੱਖ ਅਧਿਆਪਕ ਨੂੰ ਮਿਲੇ ਉਰੇ ਆ ਕੇ, ਜਿਨ੍ਹਾਂ ਦੀ ਡਿਊਟੀ ਸੀ, ਵੀ ਜੀ ਬੱਚੇ ਦੀਆਂ ਗੇਮਾਂ ਕਿਉਂ ਨਹੀਂ ਕਰਵਾਈਆਂ ਗਈਆਂ, ਕਾਹਤੋਂ ਨਹੀਂ ਲੈ ਕੇ ਜਾਇਆ ਗਿਆ, ਕੀ ਕਾਰਨ ਹੋਇਆ ਜਾਂ ਫਿਰ ਇਹਨਾਂ ਦੀ ਸਿਲੈਕਸ਼ਨ ਨਹੀਂ ਹੋਈ, ਤਾਂ ਉਹਨਾਂ ਨੇ ਸਾਨੂੰ ਬਹੁਤ ਹੀ ਰੂਡ ਬਿਹੇਵ ਨਾਲ ਸਾਡੇ ਨਾਲ ਗੱਲਬਾਤ ਕਰੀ। ਜਦੋਂ ਅਸੀਂ ਉਹਨਾਂ ਨੂੰ ਜਵਾਬ ਮੰਗਿਆ ਕਿ ਕਿਸ ਦੀ ਡਿਊਟੀ ਲੱਗੀ ਸੀ, ਉਹਨਾਂ ਨਾਲ ਸਾਨੂੰ ਮਿਲਾ ਦਿਓ ਜਿਨ੍ਹਾਂ ਨੇ ਇਹਨੂੰ ਲੈ ਕੇ ਜਾਣਾ ਸੀ, ਤਾਂ ਉਹਨਾਂ ਨੇ ਸਾਨੂੰ ਇੱਕੇ ਜਵਾਬ ਦਿੱਤਾ ਲਾਸਟ 'ਚ ਆ ਕੇ, ਕਹਿੰਦੇ ਜੀ ਫੇਰ ਤੁਸੀਂ ਮੰਨ ਲਓ ਜੇ ਸਾਥੋਂ ਬੱਚਾ ਨਹੀਂ ਲੈ ਕੇ ਜਾਇਆ ਗਿਆ ਗੇਮਾਂ ਤੇ, ਫਿਰ ਤੁਸੀਂ ਕੀ ਕਰੋਗੇ? ਉਹ ਸਾਨੂੰ ਮਤਲਬ ਬਾਰ-ਬਾਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਜਿਸ ਦੀ ਵੀ ਡਿਊਟੀ ਸੀ ਉਹਨਾਂ ਨਾਲ ਗੱਲਬਾਤ ਕਰਵਾਓ ਤੇ ਸਾਨੂੰ ਮਤਲਬ ਕੋਈ ਸਪਸ਼ਟ ਜਵਾਬ ਦਿਓ ਵੀ ਮਤਲਬ ਕਾਰਨ ਕੀ ਬਣਿਆ, ਬੱਚੇ ਨੂੰ ਗੇਮਾਂ ਤੇ ਕਿਉਂ ਨਹੀਂ ਲੈ ਕੇ ਜਾਇਆ ਗਿਆ, ਤਾਂ ਉਹਨਾਂ ਨੇ ਸਾਨੂੰ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲਬਾਤ ਕਰ ਰਹੇ ਹੋ, ਮੈਨੂੰ ਸਵਾਲ ਜਵਾਬ ਕਰ ਰਹੇ ਹੋ, ਮੈਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਵਾਉਂਗੀ। ਤੇ ਸਾਡੇ ਨਾਲ ਮਾਤਾਵਾਂ ਸੀ, ਅਸੀਂ ਨੇ ਮਤਲਬ ਅਸੀਂ ਕੋਈ ਝਿਜਕੇ ਨਹੀਂ ਹੈਗੇ, ਅਸੀਂ ਕਿਹਾ ਵੀ ਜੇ ਅਸੀਂ ਕੁਝ ਗਲਤ ਕਰ ਰਹੇ ਹਾਂ, ਤੁਸੀਂ ਬੇਸ਼ੱਕ ਸਾਡੇ ਕਾਰਵਾਈ ਕਰਵਾ ਸਕਦੇ ਹੋ। ਫਿਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਾ ਦਿੱਤਾ। ਅਸੀਂ ਸਰਪੰਚ ਸਾਹਿਬ ਕੋਲ ਗਏ ਅਗਲੇ ਦਿਨ, ਸਾਡੀਆਂ ਜਿਹੜੀਆਂ ਵੀ ਨਗਰ ਦੀਆਂ ਪੰਚਾਇਤਾਂ ਨੇ, ਉਹਨਾਂ ਦਾ ਅਗਲੇ ਦਿਨ ਇਕੱਠ ਕਰਿਆ ਗਿਆ, ਫਿਰ ਉਹ ਮਤਾ ਪਾਇਆ ਗਿਆ ਜੀ।
ਸ਼ੁੱਕਰਵਾਰ ਆਇਆ ਅਤੇ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਅਤੇ ਇਹਦੀ ਜੋ ਵੀ ਕਾਰਵਾਈ ਬਣੂਗੀ ਉਹ 'ਤੇ ਕੀਤੀ ਜਾਊ।
ਤੇ ਇੱਕ ਬੱਚਾ ਸੀਗਾ ਜਿਹੜਾ ਐਥਲੈਟਿਕ ਦੇ ਵਿੱਚ ਸਿਲੈਕਟ ਹੋਇਆ ਸੀ ਜ਼ਿਲ੍ਹੇ ਲਈ, ਉਹਨੂੰ ਵੀ ਖੇਡਣ ਦੇ ਲਈ ਨਹੀਂ ਭੇਜਿਆ ਗਿਆ ਤੇ ਇੱਥੋਂ ਤੱਕ ਕਿ ਪੰਚਾਇਤ ਨੇ ਮਤਾ ਵੀ ਪਾਤਾ ਕਿ ਇਸ ਟੀਚਰ ਨੂੰ ਇੱਥੋਂ ਬਦਲਿਆ ਜਾਵੇ।
ਹਾਂਜੀ।
ਜੇ ਉਹ ਗੱਲ ਕਰਨ ਆਏ, ਉਹਨਾਂ ਦੇ ਨਾਲ ਵੀ ਕਾਫੀ ਰਫ ਬੋਲੇ ਉਹ।
ਸਰ, ਹਰ ਇੱਕ ਕੰਮ ਦੀ ਨਾ ਪੜਤਾਲ ਹੋਊਗੀ, ਸਾਡੇ ਲਈ ਲਿਖਤੀ ਰੂਪ 'ਚ ਆ ਚੁੱਕਿਆ ਅਤੇ DO madam ਨਾਲ ਅਸੀਂ ਲਿਖਤੀ ਰੂਪ 'ਚ ਭੇਜ ਚੁੱਕੇ ਹਾਂ। ਇਸ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੋਊਗੀ, ਤੁਹਾਨੂੰ ਦੱਸੀ ਜਾਊ।
ਪਿਛਲੇ ਸਾਲ ਦੇ ਵਿੱਚ ਕਦੇ ਤੁਸੀਂ ਨਹੀਂ ਚੈੱਕ ਕੀਤਾ ਜੀ? ਪਹਿਲਾਂ ਨਹੀਂ ਕੋਈ ਕਿਸੇ ਤਰ੍ਹਾਂ ਦਾ ਪਤਾ ਲੱਗਿਆ ਜਿਵੇਂ ਬੱਚਿਆਂ ਨੇ ਵੀ?
ਨਹੀਂ, ਪਹਿਲਾਂ ਕਦੇ ਸਾਨੂੰ ਕੋਈ ਸ਼ਿਕਾਇਤ ਨਹੀਂ ਇਸ ਸੰਬੰਧੀ।